ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, cheema dairy farm ਤੇ ਸਾਰੇ ਭਰਾਵਾਂ ਦਾ ਸਵਾਗਤ ਆ। ਲਓ ਜੀ, ਅੱਜ ਪਿੰਡ ਆਇਆ ਖਾਨੋਵਾਲ, ਤਹਿਸੀਲ ਕਲਾਨੌਰ ਤੇ ਜ਼ਿਲ੍ਹਾ ਗੁਰਦਾਸਪੁਰ। ਵੀਰ ਦੇ ਕੋਲ ਨਾ ਝੋਟੀ ਆ ਗਈ ਚੰਗੀ, ਤੋਕੜ ਗੱਬਣ ਗਾਂ ਵੀ ਆ ਤੇ ਸਾਰੀ ਵੈਰਾਈਟੀ ਵੀਰ ਦੇ ਕੋਲ ਅੱਜ ਹੈਗੀ ਆ। ਤੇ ਕਰਦੇ ਆ ਵੀਰ ਨਾਲ ਗੱਲਬਾਤ, ਲੈਨੇ ਇਹਨਾਂ ਦੀ ਪੂਰੀ ਡਿਟੇਲ। ਬਾਕੀ ਵੀਡੀਓ ਮੇਰੇ ਭਰਾ ਪੂਰੀ ਵੇਖੇ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਬਾਕੀ ਮੁੱਲ ਕਰਾਉਣੇ ਬਿਲਕੁਲ ਅੱਜ ਜਾਇਜ਼ ਜਾਇਜ਼ ਹੀ, ਤੇ ਲੈਨੇ ਇਹਨਾਂ ਦੀ ਪੂਰੀ ਡਿਟੇਲ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਵਧੀਆ ਭਾਜੀ, ਤੁਸੀਂ ਸੁਣਾਓ?
ਹੋਰ ਸੁਣਾਓ, ਠੀਕ ਠਾਕ ਜੇ? ਤੇ ਉਧਰ ਵਾਲੀਆਂ ਫਿਰ ਡਾਤੀਆਂ ਜੇ?
ਮੈਂ ਨਾ ਘੰਟੇ ਦੋਵਾਂ ਘੰਟਿਆਂ ਜੀ ਮਾਲ ਵੇਚ ਗਿਆ ਸੀ ਤੇ
ਆਹ ਵਧੀਆ ਹੋ ਗਿਆ ਨਾ, ਭਾਅ ਤੇ ਵਿਕਣਾ ਭਾਅ ਹੁੰਦਾ ਨਾਲੇ ਨਾ, ਭਾਅ ਵਿਕਦਾ ਕਿਉਂਕਿ ਆਪਾਂ ਜੇ ਮੁੱਲ ਹੀ ਸਾਫ ਸੁਥਰਾ ਤੇ ਸੱਚ ਬੋਲ ਕੇ।
ਭਾਅ ਹੀ ਵੇਖਦਾ ਜੇ ਭਾਜੀ, ਐਵੇਂ ਤੁਹਾਨੂੰ ਆਖੀਏ, ਬਾਕੀ ਮਾਲ ਸਾਫ ਸੁਥਰਾ ਵੇਖਦਾ ਜੇ, ਸੱਚਾਈ ਵੇਖਦੀ ਜੇ। ਹਾਂਜੀ ਹਾਂਜੀ
ਕਿਉਂਕਿ ਆਪਣੇ ਚੈਨਲ ਤੇ ਤੁਹਾਨੂੰ ਪਤਾ ਪੈਂਦੇ ਵੀ ਜਾਇਜ਼ ਰੇਟ ਆ, ਤੇ ਵੈਸੇ ਚਲੋ ਭਾਅ ਨਹੀਂ ਵਿਕਦਾ।
ਹਾਂਜੀ ਹਾਂਜੀ ਭਾਅ ਨਾ ਦਈਏ ਫੇਰ ਹੀ ਗਾਹਕ ਆਉਂਦਾ ਵਾ।
ਹਾਂਜੀ, ਤੇ ਦੱਸੋ ਆਪਣਾ ਨਾਮ ਐਡਰੈਸ ਨਾਲੇ।
ਹਾਂਜੀ ਹਾਂਜੀ ਅੱਜ ਆਪਣੇ ਕੋਲ ਵੀਰ ਜੀ ਨਾਮ ਬਲਵਿੰਦਰ ਸਿੰਘ ਜੀ, ਪਿੰਡ ਖਾਨੋਵਾਲ ਆ, ਤਹਿਸੀਲ ਕਲਾਨੌਰ ਤੇ ਜ਼ਿਲ੍ਹਾ ਗੁਰਦਾਸਪੁਰ ਆ।
ਹਾਂਜੀ ਹਾਂਜੀ, ਠੀਕ ਹੈ ਵੀਰ ਜੀ,
ਮੋਬਾਈਲ ਨੰਬਰ ਜੀ ਉਨਾਨਵੇਂ ਛੇ ਇਕਿਆਸੀ ਉਣੰਜਾ ਤਿੰਨ ਸੌ ਚੌਵੀ, ਇਕਿਆਸੀ ਨੌ ਅਠਤਾਲੀ ਤੇ ਸਤਾਨਵੇਂ ਸੱਤ ਅਠਾਰਾਂ।
ਠੀਕ ਹੈ ਵੀਰ ਜੀ।
ਹਾਂਜੀ,
ਤੇ ਕਿੰਨੀਆਂ ਅੱਜ ਫਿਰ?
ਅੱਜ ਆਪਣੇ ਕੋਲ ਵੀਰ ਜੀ ਚਾਰ ਨਾਗ ਜੇ, ਪੰਜ ਹੀ, ਇੱਕ ਝੋਟੀ ਵੇਗੀ ਜੇ।
ਆਹੋ, ਇੱਕ ਆਪਣੇ ਹੁੰਦਿਆਂ ਹੀ ਸੌਦਾ ਹੋ ਗਿਆ।
ਹਾਂਜੀ ਹਾਂਜੀ ਤੇ ਇੱਕ ਅੱਜ ਇੱਕ ਝੋਟੀ ਜੇ ਪਹਿਲਣ ਤਾਜੀ ਸੂਈ, ਵੀਹਾਂ ਪੰਜੀਆਂ ਦਿਨਾਂ ਦਾ ਸੂਆ ਜੇ।
ਹਾਂਜੀ ਹਾਂਜੀ, ਠੀਕ ਹੈ ਜੀ। ਤੇ ਤੋਕੜ ਤੋਕੜ ਗੱਬਣ ਵੀ ਹੈਗੀ, ਸਾਰਾ ਕੁਛ ਹੀ ਹੈਗਾ।
ਇੱਕ ਸੱਜਰ ਵੱਛੀ ਜੇ, ਇੱਕ ਤੋਕੜ ਗੱਬਣ ਚੰਗੀ ਵੈੜ ਜੇ ਵੱਡੀ।
ਅੱਛਾ, ਠੀਕ ਹੈ ਜੀ। ਤੇ ਕਿਹੜੀ ਤੋਂ ਕਰੀਏ ਸਟਾਰਟ?
ਹਾਂਜੀ, ਤੇ ਇੱਕ ਗੱਬਣ ਇੱਥੋਂ ਸੱਜਰ ਤੋਂ ਕਰ ਦੋ ਵੀਰ ਜੀ ਵੱਛੀ।
ਲਓ ਜੀ, ਸੱਜਰ ਤੋਂ ਹੀ ਕਰ ਦਈਏ।
ਹਾਂਜੀ, ਚਾਰ ਦੰਦ ਵੱਛੀ ਜੇ, ਪਹਿਲਣ ਸੂਈ ਆ, ਜਰਸੀ ਜੇ।
ਜਰਸੀ, ਹਾਂਜੀ, ਆ ਗਈ ਜੇ। ਠੀਕ ਹੈ ਜੀ।
ਹਾਂਜੀ, ਤੇ ਠੰਡੀ ਧੀਰੀ ਬੜੀ ਜੇ ਵੀਰ ਜੀ।
ਕਿੰਨੇ ਦਿਨਾਂ ਦੀ ਸੂਈ ਜੇ, ਕਿੰਨਾ ਦੁੱਧ ਜੇ?
ਇਹ ਵੀਰ ਜੀ ਪੰਜਾਂ ਛੇਆਂ ਦਿਨਾਂ ਦੀ ਸੂਈ ਜੇ, ਤੇ ਦੁੱਧ ਗਿਆਰਾਂ ਕੁ ਲੀਟਰ ਹੋਣਾ ਜੇ ਇਸ ਟਾਈਮ।
ਪੰਜਾਂ, ਅੱਛਾ, ਗਿਆਰਾਂ ਲੀਟਰ ਦੁੱਧ ਆ।
ਠੰਡੀ ਧੀਰੀ ਬੜੀ ਆ।
ਠੀਕ ਹੈ ਵੀਰ ਜੀ।
ਹਾਂਜੀ, ਮੂੰਹੋਂ ਚਾਰ ਦੰਦ ਆ ਵੱਛੀ ਜੇ, ਵੱਛਾ ਜੇ ਮਗਰ।
ਮਗਰ ਬੱਚਾ ਕੀ ਆ ਗਿਆ ਮਗਰ? ਅੱਛਾ, ਬੱਚਾ ਆ ਗਿਆ ਮਗਰ।
ਹਾਂਜੀ,
ਠੀਕ ਹੈ ਜੀ।
ਚੋਣ ਤੇ ਵੀਰ ਜੀ ਮੋਟਰ ਹੀ ਲੱਗੀ ਆ ਤੇ
ਨਹੀਂ, ਥਣ ਥੋੜੀ ਬੜੇ ਕਮਾਲ ਦਾ ਲੱਗਾ ਤੇ ਵਿਰਲਾ ਵਿਰਲਾ, ਮੈਂ ਨਾ ਵਿਰਲਾ ਵਿਰਲਾ ਥਣ ਲੱਗਾ।
ਥਣ ਬਣਾਉਂਦੀ ਬੜਾ, ਡਬਲ ਹੀ ਬਣਾਈ ਜਾਂਦੀ ਵੱਛੀ ਤੇ। ਠੰਡੀ ਧੀਰੀ ਆ, ਫਿਰ ਕੋਈ ਲੱਤ ਲੁੱਤ ਮਾਰਨ ਦਾ ਨਹੀਂ ਕੋਈ ਪਤਾ ਵੱਛੀ ਨੂੰ।
ਠੀਕ ਹੈ ਜੀ।
ਹਾਂਜੀ,
ਤੇ ਨਿੱਕਾ ਜਿਹਾ ਕਰ ਦਈਏ ਮੁੱਲ।
ਮੁੱਲ ਦੇ ਦਈਏ ਸ਼ਾਹ ਜੀ ਚਾਲੀ ਹਜ਼ਾਰ ਦੀ ਵੈੜ।
ਉਹ ਨਹੀਂ, ਪੈਂਤੀ ਤੋਂ ਅੰਦਰ ਲਿਆ ਮੇਰਾ ਭਰਾ, ਐਵੇਂ ਨਾ ਇਦਾਂ ਨਾ ਕਰਿਆ ਕਰੋ।
ਉਹ ਨਹੀਂ ਸ਼ਾਹ ਜੀ, ਸੱਜਰਾਂ ਨਹੀਂ ਜੇ ਵੱਛੀਆਂ ਹੁੰਦੀਆਂ, ਵੱਛੀ ਬਰੀਕੀਆਂ ਬੜੀਆਂ ਵੈੜ ਵੇ, ਕੱਟ ਵਾਲਾ ਚੱਡਾ।
ਨਹੀਂ ਨਹੀਂ, ਪੈਂਤੀ ਤੋਂ ਮੇਰਾ ਭਰਾ ਪੈਂਤੀ ਪੈਂਤੀ ਤੋਂ ਅੰਦਰ ਲਿਆ, ਕਿੰਨੀ ਲਿਆਉਣੀ ਆਪੇ ਲੈ।
ਪੂਰੇ ਪੈਂਤੀ ਦੀ ਕਰ ਲਓ,
ਪੈਂਤੀ ਦੇ ਅੰਦਰ ਵੀਰ ਮੈਂ ਕਿਹਾ।
ਹਜ਼ਾਰ ਛਡਾ ਲਓ ਸ਼ਾਹ ਜੀ, ਚੌਂਤੀ ਦੀ ਤੁਸੀਂ ਕਰ ਦੋ, ਧੱਕਾ ਨਾ ਕਰਿਓ।
ਕਿੰਨੇ ਦੀ? ਚੌਂਤੀ ਦੀ ਮੈਂ ਕਰਦਾ ਫਿਰ। ਤੋਲ ਦੇਣੀ ਮੈਂ ਨਾ, ਨਾ ਵੱਧ ਤੇ ਨਾ ਘੱਟ, ਬੱਤੀ ਆ, ਬੱਤੀ ਹਜ਼ਾਰ ਦੀ ਹੋ ਗਈ ਆ।
ਦੰਦਾਂ 'ਚ ਵੱਛੀ ਜੇ। ਚਲੋ ਮੇਰਾ ਭਰਾ ਕੋਈ ਨਹੀਂ ਭਾਜੀ, ਤੁਸੀਂ ਕਰ ਦਸ ਕਿਲੋ ਗਰੰਟੀ ਤੇ ਦੇ ਦਾਂਗੇ ਵੀਰ ਜੀ।
ਹਾਂ, ਬਾਕੀ ਵੀਰ ਗਿਆਰਾਂ ਦਾ ਦਸ ਕਿਲੋ ਤੇ ਲੈ ਜੇ ਕੋਈ। ਠੀਕ ਹੈ ਜੀ।
ਹਾਂਜੀ, ਇਹ ਤਾਜੀ ਸੂਈ ਜੇ ਵੀਰ ਜੀ, ਵੀਹਾਂ ਪੰਜੀਆਂ ਦਿਨਾਂ ਦਾ ਸੂਆ।
ਹਾਂਜੀ, ਅੱਗੇ ਝੋਟੀ ਆ ਗਈ ਜੇ ਤਾਂ। ਠੀਕ ਹੈ ਜੀ, ਤਾਜੀ ਸੂਈ ਜੇ।
ਹਾਂਜੀ, ਕੱਟੀ ਥੋੜਾ ਜਿਹਾ ਵਿਖਾਵਾ ਘੱਟ ਆ, ਦੁੱਧ ਸੱਤ ਕਿਲੋ ਛਿਆਂ ਦੀ ਗਰੰਟੀ ਤੇ ਦੇ ਦਾਂਗੇ ਝੋਟੀ।
ਠੀਕ ਠੀਕ ਹੈ, ਛਿਆਂ ਦੀ ਗਰੰਟੀ। ਤੇ ਮਗਰ ਬੱਚਾ ਕੀ ਆ ਗਿਆ ਜੇ?
ਹਾਂਜੀ, ਛਿੱਗੀ ਆ ਮੂੰਹੋਂ, ਮਗਰ ਵੀ ਕੱਟੀ ਜੇ।
ਮਗਰ ਕੱਟੀ ਆ ਗਈ।
ਹਾਂਜੀ, ਇਹਨੂੰ ਤੋੜ ਦਿੰਦੇ ਜੀ ਭਾਈ।
ਤੋਰੀਏ ਵੀਰ ਜੀ ਇਹਨੂੰ ਵੀ। ਲੋ ਜੀ, ਥਣ ਥੁਣ ਚੰਗਾ ਲੱਗਾ ਜੇ ਵੈਸੇ ਕੱਟੀ ਨੂੰ।
ਮੈਂ ਨਾ ਚਵਾਈ ਬੜੀ ਵਧੀਆ, ਝੋਟੀ ਠੰਡੀ ਧੀਰੀ ਬੜੀ ਆ, ਮੂੰਹੋਂ ਛਿੱਗੀ ਜੇ ਵੀਰ ਜੀ।
ਠੀਕ ਹੈ। ਮੂੰਹ ਚਾਰ ਦੰਦ? ਅੱਛਾ, ਛੇ ਦੰਦ। ਲੋ ਜੀ, ਮੂੰਹ ਛੇ ਦੰਦ ਆ ਗਈ ਜੇ ਤੇ ਹੈ ਬੜੇ ਕਮਾਲ ਦੀ ਆ।
ਹਾਂਜੀ
ਕਾਰੀ ਜੀ ਹੱਡੀ ਦੀ ਆ ਝੋਟੀ।
ਹਾਂਜੀ ਮਗਰ ਵੀ ਕੱਟੀ ਟੀਕੇ ਦੀ ਜੇ, ਵੇਖ ਲਓ।
ਅੱਛਾ, ਮਗਰ ਹਾਂਜੀ ਕੱਟੀ ਚੰਗੀ ਆ ਗਈ, ਮਗਰ ਮੋਹਰਾ ਦਾ ਟੀਕਾ ਲੱਗਾ।
ਹਾਂਜੀ,
ਲਓ ਜੀ ਵੀਰ ਜੀ, ਬੱਚਾ ਚੰਗਾ ਆ ਗਿਆ ਮਗਰ।
ਇਹ ਵੀਰ ਜੀ ਦੇਈ ਤੋਕੜਾਂ ਦੇ ਭਾਅ ਦੇਣੀ ਆ ਤੇ ਅੱਜ ਤੋਕੜਾਂ ਦੇ ਭਾਅ ਦੇ ਦੇਣੀ ਆ।
ਤੋਕੜਾਂ ਦੇ ਭਾਅ ਦੇ ਨਹੀਂ ਕਿੰਨਾ, ਕਿੰਨੇ ਦੀ ਦੇ ਦਈਏ?
ਇਹ ਦੇ ਦਈਏ ਸੱਤਰ ਹਜ਼ਾਰ ਦੀ।
ਸੱਤਰ ਹਜ਼ਾਰ ਦੀ। ਫੇਰ ਤੋਕੜਾਂ ਦੇ ਭਾਅ
ਹਾਂਜੀ, ਤੁਹਾਨੂੰ ਪਤਾ ਇਦਾਂ ਦੀਆਂ ਕੱਟੀਆਂ ਤੇ ਪਚਾਸੀ ਪਚਾਸੀ ਮੰਗੀ ਜਾਂਦੇ ਜੇ ਲੋਕੀ।
ਪੈਂਹਠ ਚੋਂ ਛੱਡ ਦੋ, ਕਿੰਨੇ ਛੱਡਣੇ ਜੇ?
ਪੈਂਹਠ ਚੋਂ ਹੀ ਛੱਡੀਏ ਸ਼ਾਹ ਜੀ, ਚੌਂਹਠ ਹਜ਼ਾਰ ਦੀ ਦੇ ਦਈਏ।
ਪੈਂਹਠ ਚੋਂ, ਹਾਂ, ਚੌਂਹਠ ਹਜ਼ਾਰ ਦੀ।
ਹਾਂਜੀ,
ਇਹ ਹੋ ਗਈ ਜੇ ਫਿਰ ਬਾਹਠ ਹਜ਼ਾਰ ਦੀ।
ਬਾਹਠ ਹਜ਼ਾਰ ਦੀ ਹੋ ਗਈ ਜੇ। ਚਲੋ ਝੋਟੀ ਸੀਲ ਥਾਲ ਬੜੀ ਜੇ ਝੋਟੀ।
ਠੀਕ ਹੈ, ਥਣ ਥੁਣ ਚੰਗਾ ਲੱਗਾ ਜੇ ਬਾ।
ਹਾਂਜੀ, ਥਣ ਥੁਣ ਬੜਾ ਬਣਾਉਂਦੀ ਕੱਟੀ, ਚੋਣ ਚਾਣ ਬੜੀ ਵਧੀਆ ਜੀ।
ਹਾਂਜੀ, ਅੱਗੇ ਆ ਗਈ ਜੇ ਵੈੜ,
ਇਹ ਵੀਰੇ ਗੱਬਣ ਜੇ ਮੱਛੀ, ਸੂਆ ਦੂਜਾ ਜੇ।
ਜਰਸੀ ਆ ਗਈ ਆ। ਠੀਕ ਹੈ, ਕਿੰਨੇ ਦਿਨ ਖੜਦੀ ਜੇ?
ਇਹ ਦਸ ਦਿਨ ਲੈ ਜੇ, ਬਾਰਾਂ ਦਿਨ ਲੈ ਜੇ, ਬਣੂਗੀ ਚੰਗੀ।
ਅੱਛਾ ਦਾ, ਠੀਕ ਹੈ ਜੀ।
ਬਾਰਾਂ ਤੇਰਾਂ ਕਿਲੋ ਦੁੱਧ ਆਰਾਮ ਨਾਲ ਕੱਢ ਜਾਣਾ ਜੀ।
ਠੀਕ ਤੋਰੋ ਜੀ, ਹੈ ਕੱਦ ਵਜਣ ਵਾਲੀ ਜੇ।
ਹਾਂਜੀ,
ਰਾਜੀ ਰੂ
ਭਾ ਇਹਦਾ ਤੋਕੜਾਂ ਵਾਲਾ ਹੀ ਕਰ ਦੇਣਾ ਅੱਜ।
ਰਾਜੀ ਰੂਜੀ ਚੰਗੀ। ਹਾਂਜੀ,
ਹਾਂਜੀ, ਥੋੜੀ ਜੀ ਕੈਮਰੇ ਤੋਂ ਡਰ ਜਾਂਦੇ ਡੰਗਰ, ਬਾਕੀ ਉਦਾਂ ਠੰਡੀ ਸੀਲ ਆ, ਜਿੱਦਾਂ ਮਰਜੀ ਬੈਠੇ ਢਿੱਲਾ ਢਿੱਲਾ।
ਉਹ ਥੋੜਾ ਬਹੁਤਾ ਕਰਦੇ ਪਸ਼ੂ। ਠੀਕ ਹੈ ਜੀ। ਤੇ ਜਾਇਜ਼ ਜੀ ਕਰ ਦਈਏ ਮੇਰਾ ਭਰਾ, ਕਿੰਨੇ ਦੀ ਕਰੀਏ?
ਜੈਜ ਵੀਰੇ ਸਤਾਈ ਹਜ਼ਾਰ ਦੀ ਦੇ ਦਿਆਂਗੇ, ਹੋਰ ਦੱਸੋ ਜੈਜ ਹੀ ਦੇ ਦੇਣੀ ਹੈ।
ਸਤਾਈ ਸਤਾਈ ਹਜ਼ਾਰ ਦੀ?
ਹਾਂਜੀ, ਤੁਹਾਨੂੰ ਪਤਾ ਬੱਚੇ ਮਰੀਆਂ ਵਿਕੀ ਜਾਂਦੀਆਂ ਜੇ ਗੱਬਣਿਆ ਦਸਾਂ ਦਿਨਾਂ ਨੂੰ ਸੂਣ ਵਾਲੀ ਵੈੜ, ਬਾਰਾਂ ਤੇਰਾਂ ਕਿਲੋ ਦੁੱਧ ਭਰ ਜਾਣਾ ਇਹਨੇ ਆਰਾਮ ਨਾਲ।
ਨਹੀਂ, ਹਾਂ ਨਾਲ ਹੀ ਕਰੋ ਫਿਰ ਛੱਬੀ ਹਜ਼ਾਰ ਦੀ।
ਛੱਬੀ ਹਜ਼ਾਰ ਦੀ ਦੇ ਦਾਂਗੇ ਵੀਰ ਜੀ, ਛੱਬੀ ਹਜ਼ਾਰ ਦੀ ਦੇ ਦਿਆਂਗੇ।
ਠੀਕ ਹੈ ਜੀ ਵੀਰ ਜੀ।
ਹਾਂਜੀ,
ਹਾਂਜੀ ਵੀਰ ਜੀ, ਅੱਗੇ ਆ ਗਈ ਜੇ ਤੋਕੜ ਗੱਭਣਿਆ।
ਤੋਕੜ ਗੱਬਣ ਵੱਛੀ ਜੇ ਵੀਰੇ, ਪਹਿਲਣ ਸੂਈ ਆ, ਦੂਜੇ ਸੂਗੀ ਗਾੜੀ ਆ ਜੇ।
ਠੀਕ ਹੈ ਜੀ, ਥਣ ਥੁਣ ਬੜੇ ਕਮਾਲ ਦਾ ਲੱਗਾ ਜੇ ਇਹਨੂੰ, ਹੈ ਵੱਡੀ ਵੈੜ ਹੈ ਪੂਰੀ।
ਥਣ ਥੁਣ ਵੇਖ ਲਓ ਕਿਦਾਂ ਦਾ, ਤੇ ਧੁੰਨ ਵਾਲੀ ਵੱਛੀ।
ਠੀਕ ਹੈ ਜੀ, ਧੋਨ ਵਾਲੀ ਆ ਗਈ ਜੇ।
ਹਾਂਜੀ, ਤੇ ਮੂੰਹੋਂ ਵੀ ਛਿੱਗੀ ਜੇ ਜੇ।
ਠੀਕ ਹੈ, ਮੂੰਹੋਂ ਛਿੱਗੀ ਆ ਗਈ ਹੈ।
ਇਹ ਢਾਈਆਂ ਦੀ ਚੈੱਕ ਪਾਸ ਜੇ ਤੇ ਸੱਤ ਕਿਲੋ ਦੁੱਧ ਜੇ।
ਠੀਕ, ਢਾਈਆਂ ਦੀ ਚੈੱਕ ਤੋਰੀਏ ਵੀਰ ਜੀ ਇਹਨੂੰ।
ਤੋੜ ਦਿੰਦੇ ਭਾਈ, ਕੱਦ ਕਾਠ ਬੜਾ ਵੈੜ ਦਾ।
ਲਓ ਜੀ, ਢਾਈਆਂ ਮਹੀਨਿਆਂ ਦੀ ਚੈੱਕ ਪਾਸ ਆ ਗਈ ਜੇ,
ਹਾਂਜੀ, ਕੱਦ ਵੇਖ ਲਓ ਸ਼ਾਹ ਜੀ ਕਿੱਡਾ ਜੇ ਵੈੜ ਦਾ।
ਪੂਰੇ ਕਮਾਲ ਦੀ ਆ ਤੇ।
ਹਾਂਜੀ,
ਬਾਕੀ ਇਹਨਾਂ ਦਾ ਦੁੱਧ ਵੀ ਸੰਘਣਾ ਹੋਊਗਾ ਇਹਦਾ, ਇਹਦਾ ਮੱਝਾਂ ਵਾਲਾ ਸਿਸਟਮ ਹੋਣਾ।
ਦੁੱਧ ਬੜਾ ਸੰਘਣਾ ਜੀ ਇਹਦਾ। ਹਾਂਜੀ ਹਾਂਜੀ,
ਬਾਕੀ ਥਣ ਥੁਣ ਇਹਨੂੰ ਬੜੇ ਕਮਾਲ ਦਾ, ਮੱਝਾਂ ਵਾਲਾ ਹੀ ਥਣ ਲੱਗਾ।
ਮੈਂ ਨਾ ਭਾਜੀ ਚੋਣ ਹੀ ਬੜੀ ਜੇ ਤੇ ਵੱਛੀ।
ਹਾਂਜੀ,
ਹਾਂਜੀ, ਤੇ ਬਾਕੀ ਠੰਡੀ ਧੀਰੀ ਆ, ਉਹਦਾ ਰੱਸੀ ਪਾਉਂਦੇ ਜੇ।
ਬਾਕੀ ਜਰਸੀ ਨਾਲ ਜਰਸੀ ਨਾਲ ਸਾਹੀਵਾਲ ਕ੍ਰੋਸ ਆ।
ਹਾਂਜੀ, ਤੇ ਚੈੱਕ ਪਾਸ ਮੇਰਾ ਵੀਰ ਆਪਣੀ ਤਸੱਲੀ ਕਰਾ ਕੇ ਲੈ ਜੇ, ਆਪਾਂ ਕਰਾਈ ਜੇ।
ਹਾਂਜੀ, ਤਸੱਲੀ ਕਰਾ ਲੈ। ਕਿੰਨੇ ਚਿਰ ਕਿੰਨੇ ਚਿਰ ਦੀ ਚੈੱਕ ਪਾਸ ਆ?
ਢਾਈਆਂ ਦੀ ਚੈੱਕ ਪਾਸ ਜੇ ਭਾਜੀ, ਸੱਤ ਕਿਲੋ ਦੁੱਧ ਜੇ, ਛੇ ਮੰਨ ਲੈ ਮੇਰਾ ਭਰਾ।
ਅੱਛਾ, ਢਾਈਆਂ ਮਹੀਨੇ ਦੇ ਸੱਤ ਕਿਲੋ ਦੁੱਧ। ਠੀਕ ਆ, ਕੋਈ ਛੇ ਮੰਨ ਕੇ ਲੈ ਜੇ ਭਰਾ। ਠੀਕ ਹੈ ਜੀ। ਤੇ ਇਹ ਕਿੰਨੇ ਦੀ ਕਰ ਦਈਏ?
ਹਾਂਜੀ, ਮੱਛੀ ਦੇ ਦਈਏ ਪੈਂਤੀ ਹਜ਼ਾਰ ਦੀ ਸ਼ਾਹ ਜੀ।
ਪੈਂਤੀ ਹਜ਼ਾਰ ਦੀ। ਨਹੀਂ,
ਹਾਂਜੀ, ਥਣ ਗੁੱਲ ਵੇਖ ਲਓ ਕਿਦਾਂ ਦਾ ਲੱਗਾ, ਵੀਹ ਕਿਲੋ ਵਾਲੀ ਵੱਛੀ ਆ।
ਜਾਇਜ਼ ਜੀ ਕਰ ਦਈਏ, ਮੈਂ ਤਾਂ ਨਾ ਜਾਇਜ਼ ਜੀ ਕਰ ਦਈਏ।
ਹਾਂਜੀ, ਜੇ ਆਈ ਹੁਣ ਤੁਸੀਂ ਦੱਸ ਦਿਓ ਕੀ ਕਰਨਾ ਜੇ।
ਹੈ ਵੱਡੀ ਕੱਦ ਕਾਠ ਵਾਲੀ ਆ।
ਕੱਦ ਕਾਠ ਵਾਲੀ ਜੇ ਵੈੜ,
ਤੇ ਕਿੰਨੇ ਦੀ ਕਰੀਏ ਜਾਇਜ਼ ਜਾਇਜ਼ ਫਿਰ ਵੀ?
ਇਹ ਤੀਹ ਹਜ਼ਾਰ ਦੀ ਦੇ ਦਈਏ ਸ਼ਾਹ ਜੀ। ਜਾਇਜ਼ ਹੀ ਕੀਤਾ ਜੇ ਮੁੱਲ,
ਅੰਦਰ ਕਰ ਦਈਏ ਤੀਹ ਤੋਂ ਥੋੜੀ ਜੀ,
ਮੈਂ ਤਾਂ ਪਹਿਲਾਂ ਹੀ ਜਾਇਜ਼ ਕੀਤਾ ਜੀ ਸ਼ਾਹ ਜੀ।
ਥੋੜੀ ਜੀ ਕਰ ਦਈਏ, ਚੱਲ ਹਜ਼ਾਰ ਕੁ ਕਰ ਦਈਏ।
ਕਰ ਲਓ ਜਿੰਨਾ ਕਰਨਾ ਜੇ, ਦੋ ਛੱਡ ਦਾਂਗੇ, ਅਠਾਈ ਹਜ਼ਾਰ ਦੀ ਕਰ ਦਈਏ।
ਠੀਕ ਹੈ, ਅਠਾਈ ਹਜ਼ਾਰ ਦੀ ਹੋ ਗਈ ਜੇ।
ਹਾਂਜੀ, ਹੋਰ ਹਜ਼ਾਰ ਛੱਡ ਦਾਂਗੇ, ਸਤਾਈ ਹਜ਼ਾਰ ਦੀ ਦੇ ਦਾਂਗੇ ਵੀਰ ਜੀ।
ਠੀਕ ਹੈ ਵੀਰ ਜੀ, ਚਲੋ ਸਤਾਈ ਹਜ਼ਾਰ ਦੀ। ਆਏ ਗਏ ਦਾ ਮਾਨ ਤਾਂ ਜ਼ਰੂਰ ਕਰ ਦਿਓ।
ਮਾਨ ਤਾਨ ਜ਼ਰੂਰ ਕਰਾਂਗੇ ਵੀਰ ਦਾ, ਉੱਥੇ ਕਰ ਦਾਂਗੇ, ਕੋਈ ਗੱਲ ਹੀ ਨਹੀਂ ਜੀ ਭਾਜੀ।
ਠੀਕ ਹੈ ਨਾ, ਸੌਦਾ ਜਿੱਥੇ ਟਿਕਿਆ ਤਾਂ ਕਰਾ ਦਿਓ ਬਸ। ਠੀਕ ਹੈ ਵੀਰ ਜੀ।
ਹਾਂਜੀ, ਆਪਣੀ ਤਸੱਲੀ ਕਰਕੇ ਖੜੇ ਮਾਲ ਜਿੰਨੇ ਵੀਰ ਨੇ ਖੜਨਾ।
ਬਾਕੀ ਚਲੋ ਗੱਭਣਿਆ ਇਹਨੂੰ ਇੱਥੇ ਪਾਸ ਕਰ ਲੈਣ, ਤੇ ਜਿਹੜੀਆਂ ਸੂਈਆਂ ਸਵਾਈਆਂ ਉਹ ਚੋਚਵਾ ਕੇ ਤੇ ਆਪਣੀ ਤਸੱਲੀ ਕਰਕੇ, ਤੇ ਫਿਰ ਕਿਉਂਕਿ ਮਗਰੋਂ ਕੋਈ ਲਾਮੇ ਵਾਲਾ ਕੰਮ ਨਾ ਹੋਵੇ।
ਹਾਂਜੀ ਹਾਂਜੀ
ਠੀਕ ਹੈ ਨਾ ਵੀਰ ਜੀ?
ਹਾਂਜੀ ਹਾਂਜੀ ਹਾਂਜੀ, ਓਕੇ ਭਾਜੀ, ਸਤਿ ਸ਼੍ਰੀ ਅਕਾਲ ਜੀ।
ਠੀਕ ਹੈ ਵੀਰ ਜੀ।